ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੀ ਕਹਾਣੀ ਭੂਆ ਦੇ ਰਿਸ਼ਤੇ। ਉਹ ਲੱਗਦੀ ਤਾਂ ਮੇਰੀ ਸਕੀ ਭੂਆ ਸੀ, ਪਰ ਉਸਦਾ ਇਸ ਤਰ੍ਹਾਂ ਬਿਨਾਂ ਦੱਸਿਆਂ ਸਾਡੇ ਘਰੇ ਆਉਣਾ ਮੈਨੂੰ ਕਦੇ ਵੀ ਚੰਗਾ ਨਾ ਲੱਗਦਾ। ਉਹ ਰੋਅਬ ਦਿਖਾਉਣ ਉਚੇਚਾ ਅੰਬੈਸਡਰ ਕਾਰ 'ਤੇ ਆਇਆ ਕਰਦੀ। ਫਿਰ ਘਰ ਦੀ ਹਰ ਨੁੱਕਰ ਦਾ ਮੁਆਇਨਾ ਕਰਦੀ, ਵਿਹੜੇ ਵਿੱਚ ਗੋਹਾ ਫੇਰਦੀ। ਮਾਂ ਨੂੰ ਸਾਰਾ ਕੁਝ ਵਿੱਚ ਵਿਚਾਲੇ ਛੱਡ ਉਸਦੀ ਖਾਤਰਦਾਰੀ ਵਿੱਚ ਰੁੱਝਣਾ ਪੈਂਦਾ। ਉਹ ਢੇਰ ਸਾਰੀਆਂ ਗੱਲਾਂ ਕਰਦੀ, ਪੁੱਛਦੀ, ਫਿਰ ਥੋੜ੍ਹੀ ਦੇਰ ਬਾਅਦ ਗੱਲਬਾਤ ਦਾ ਕੇਂਦਰ ਬਿੰਦੂ ਮੇਰੇ ਵੱਲ ਮੁੜ ਜਾਂਦਾ। ਉਹ ਕਦੀ ਮੇਰੇ ਕੱਪੜਿਆਂ 'ਤੇ, ਕਦੀ ਮੇਰੇ ਕੱਦ 'ਤੇ ਬੇਲੋੜੀ ਟਿੱਪਣੀ ਕਰਦੀ ਤੇ ਕਦੇ ਮੇਰੇ ਆਏ ਹੋਏ ਨੰਬਰ ਉਸਨੂੰ ਘੱਟ ਲੱਗਦੇ। ਫਿਰ ਬਹਾਨੇ ਜਿਹੇ ਨਾਲ ਆਪਣੇ ਫ਼ੌਜ ਵਿੱਚ ਅਫ਼ਸਰ ਮੁੰਡੇ ਦਾ ਜ਼ਿਕਰ ਛੇੜ ਲੈਂਦੀ। ਫਿਰ ਘੜੀ ਕੁ ਮਗਰੋਂ ਆਪਣੀ ਕੈਨੇਡਾ ਵਿਆਹੀ ਧੀ ਦੀਆਂ ਗੱਲਾਂ ਦੱਸਣੀਆਂ ਸ਼ੁਰੂ ਕਰ ਲੈਂਦੀ। ਐਨੇ ਨੂੰ ਮੇਰਾ ਬਾਪ ਬਾਹਰੋਂ ਖੇਤਾਂ ਵਿੱਚੋਂ ਮਿੱਟੀਓਂ-ਮਿੱਟੀ ਹੋਇਆ ਘਰ ਆਉਂਦਾ ਤਾਂ ਆਖਦੀ, "ਗੁਰਮੁਖ, ਤੂੰ ਵੀ ਆਪਣੀ ਧੀ ਨੂੰ ਬਾਹਰ ਵਿਆਹ ਦੇ। ਮੁੰਡਾ ਇਹ ਸਾਰਾ ਟੱਬਰ ਕੋਲ ਬੁਲਾ ਲਊ ਤੇ ਤੁਹਾਡੀ ਵੀ ਇਹ ਜੂਨ ਕੱਟੀ ਜਾਊ।" ਮੈਨੂੰ ਇੰਜ ਲੱਗਦਾ ਸਲਾਹ ਨਹੀਂ, ਸਾਡਾ ਮਜ਼ਾਕ ਉਡਾ ਰਹੀ ਹੁੰਦੀ। ਇਹ ਸਾਰਾ ਕੁਝ ਸੁਣ ਮਾਂ ਚੁੱਪ ਰਹਿੰਦੀ ਤੇ ਬਾਪ ਹੱਸਦਾ ਰਹਿੰਦਾ। ਉਸਨੂੰ ਕਦੀ ਗੁੱਸਾ ਨਹੀਂ ਸੀ ਲੱਗਾ, ਵੱਡੀ ਭੈਣ ਜੋ ਸੀ ਉਸਦੀ। ਉਹ ਵਾ-ਵਰੋਲੇ ਵਾਂਗ ਆਉਂਦੀ ਤੇ ਮੁੜ ਢੇਰ ਸਾਰੀਆਂ ਖਾਤਰਾਂ ਕਰਵਾ ਵਾਪਸ ਚਲੀ ਜਾਂਦੀ। ਮਗਰੋਂ ਸਾਡੇ ਕਲੇਸ਼ ਪੈ ਜਾਂਦਾ। ਕਿਸੇ ਗੱਲ ਤੋਂ ਮਾਂ-ਬਾਪ ਆਪਸ ਵਿੱਚ ਲੜ ਪੈਂਦੇ। ਮਾਂ ਆਖਦੀ, ਮੈਂ ਨਹੀਂ ਵਿਆਹੁਣੀ ਅਜੇ ਤੇ ਬਾਪ ਆਖ ਦਿੰਦਾ ਕਿ ਜੇ ਚੰਗਾ ਰਿਸ਼ਤਾ ਹੋਵੇ ਤਾਂ ਹਰਜ ਵੀ ਕੀ ਐ। ਮੈਨੂੰ ਚੰਗੀ ਤਰ੍ਹਾਂ ਪਤਾ ਸੀ ਕਿ ਜੇ ਮੇਰਾ ਰਿਸ਼ਤਾ ਇਸ ਔਰਤ ਦੇ ਰਾਹੀਂ ਹੋਇਆ ਤਾਂ ਮੈਨੂੰ ਸਾਰੀ ਉਮਰ ਇਸਦੀ ਗੁਲਾਮੀ ਕਰਨੀ ਪੈਣੀ ਏ। ਫਿਰ ਕੁਝ ਦਿਨਾਂ ਮਗਰੋਂ ਰਿਸ਼ਤੇ ਵਾਸਤੇ ਫੋਟੋ ਘੱਲ ਦਿਆ ਕਰਦੀ, ਨਾਲ ਆਖ ਦਿੰਦੀ ਕਿ ਉਮਰ ਤੇ ਸ਼ਕਲ 'ਤੇ ਨਾ ਜਾਇਓ, ਮੁੰਡੇ ਦਾ ਲੱਖਾਂ ਦਾ ਕਾਰੋਬਾਰ ਏ। ਮੈਂ ਫੋਟੋ ਵੇਖਦੀ ਤਾਂ ਉਹ ਮੈਨੂੰ ਆਪਣੇ ਬਾਪ ਦੀ ਉਮਰ ਦਾ ਲੱਗਦਾ। ਮੈਂ ਮਾਂ ਨਾਲ ਦਿਲ ਫਰੋਲਦੀ। ਸਾਡੇ ਘਰੇ ਫੇਰ ਕਲੇਸ਼ ਪੈਂਦਾ। ਆਪਸੀ ਬੋਲ-ਚਾਲ ਬੰਦ ਰਹਿੰਦੀ। ਉੱਤੋਂ ਉਹ ਸੁਨੇਹੇ 'ਤੇ ਸੁਨੇਹਾ ਘੱਲਦੀ ਰਹਿੰਦੀ ਕਿ ਕੋਈ ਜਵਾਬ ਦੇਵੋ। ਮਾਂ ਹਮੇਸ਼ਾ ਮੇਰਾ ਪੱਖ ਪੂਰਿਆ ਕਰਦੀ, ਆਖਦੀ, ਤੂੰ ਬੱਸ ਪੜ੍ਹਾਈ ਵੱਲ ਧਿਆਨ ਦੇ। ਮੈਨੂੰ ਆਪਣੀ ਮਾਂ ਬੜੀ ਚੰਗੀ ਲੱਗਦੀ, ਸੰਘਣੇ ਬੋਹੜ ਦੀ ਛਾਂ ਵਰਗੀ। ਫੇਰ ਚੰਗੀ ਭਲੀ ਤੁਰੀ ਜਾਂਦੀ ਸਾਡੀ ਜ਼ਿੰਦਗੀ 'ਤੇ ਅਚਾਨਕ ਅਸਮਾਨੀ ਬਿਜਲੀ ਆਣ ਪਈ। ਧਾਰਾਂ ਚੋਣ ਗਈ ਮਾਂ ਨੂੰ ਕਰੰਟ ਲੱਗ ਗਿਆ, ਉਹ ਉੱਥੇ ਹੀ ਮੁੱਕ ਗਈ। ਸੰਸਕਾਰ ਮਗਰੋਂ ਕਿੰਨੇ ਦਿਨ ਯਕੀਨ ਹੀ ਨਹੀਂ ਹੋਇਆ ਕਿ ਉਹ ਹੈ ਹੀ ਨਹੀਂ। ਕਿੰਨੀ ਵਾਰ ਭੁਲੇਖੇ ਪੈਂਦੇ, ਕਿੰਨੀ ਵਾਰ ਕਨਸੋਵਾਂ ਹੁੰਦੀਆਂ ਕਿ ਉਹ ਲਾਗੇ ਈ ਐ। ਪਰ ਮੈਂ ਜ਼ਿਆਦਾ ਨਾ ਰੋਂਦੀ, ਕਿਉਂਕਿ ਦੋ ਨਿੱਕੇ ਭੈਣ-ਭਾਈ ਵੀ ਸਨ, ਉਹ ਵੀ ਨਾਲ ਹੀ ਸ਼ੁਰੂ ਹੋ ਜਾਇਆ ਕਰਦੇ। ਮੇਰੀ ਜ਼ਿੰਮੇਵਾਰੀ ਵਧ ਗਈ, ਪਰ ਨਾਲ-ਨਾਲ ਭੂਆ ਦਾ ਸਾਡੇ ਘਰ 'ਤੇ ਦਖ਼ਲ ਵੀ। ਫਿਰ ਉਸਨੇ ਇੱਕ ਰਿਸ਼ਤੇ ਦੀ ਦੱਸ ਪਾਈ। ਮੁੰਡਾ ਇੰਗਲੈਂਡ ਪੜ੍ਹਾਈ ਕਰਨ ਗਿਆ ਸੀ। ਭੂਆ ਦੇ ਸਹੁਰਿਆਂ ਵੱਲ ਦੀ ਰਿਸ਼ਤੇਦਾਰੀ 'ਚੋਂ ਸੀ। ਮੈਂ ਨਾਂਹ ਕਰਨ ਦੀ ਸਥਿਤੀ ਵਿੱਚ ਨਹੀਂ ਸਾਂ।
ਇੱਕ ਗੱਲ ਜਿਹੜੀ ਮੈਨੂੰ ਦਿਲਾਸਾ ਦਿੰਦੀ ਸੀ ਕਿ ਮੁੰਡਾ ਵੱਡੀ ਉਮਰ ਦਾ ਨਹੀਂ ਸੀ। ਡੋਲੀ ਤੁਰਨ ਵੇਲੇ ਦੋਵੇਂ ਨਿੱਕੇ ਬੜਾ ਰੋਏ, ਦਿਲਾਸਾ ਦਿੱਤਾ ਕਿ ਫ਼ਿਕਰ ਨਾ ਕਰਿਓ। ਫੇਰ ਇੱਕ ਹੋਰ ਵਾਪਰੀ ਨੇ ਰਹਿ ਗਿਆ ਸਾਹ ਸੱਤ ਵੀ ਕੱਢ ਲਿਆ। ਵਿਆਹੀ ਨੂੰ ਅਜੇ ਮਹੀਨਾ ਵੀ ਨਹੀਂ ਸੀ ਹੋਇਆ ਕਿ ਭੂਆ ਨੇ ਮੇਰੇ ਬਾਪ ਦਾ ਦੂਜਾ ਵਿਆਹ ਕਰ ਦਿੱਤਾ। ਮੈਨੂੰ ਬੁਰੀ ਤਰ੍ਹਾਂ ਠੱਗਿਆ ਹੋਇਆ ਮਹਿਸੂਸ ਕੀਤਾ। ਮੇਰੇ ਵਿਆਹ ਦੀ ਅਸਲ ਕਹਾਣੀ ਮੇਰੇ ਜ਼ਿਹਨ ਵਿੱਚ ਘੁੰਮ ਗਈ। ਮੈਨੂੰ ਇਸੇ ਲਈ ਹੀ ਵਿਆਹਿਆ ਗਿਆ ਸੀ ਕਿ ਕੋਈ ਉੜੀਕਾ ਨਾ ਡਾਹਵੇ। ਇਸ ਮਗਰੋਂ ਚਾਰੇ ਪਾਸਿਓਂ ਚੁਣੌਤੀਆਂ ਦੀ ਸੁਨਾਮੀ ਜਿਹੀ ਆ ਗਈ। ਬੜਾ ਕੁਝ ਹੋਇਆ। ਮੇਰਾ ਤਲਾਕ, ਮੇਰੀ ਨਿੱਕੀ ਭੈਣ ਦਾ ਤਲਾਕ ਤੇ ਫਿਰ ਨਿੱਕੇ ਵੀਰ ਦਾ ਵਿਆਹ ਮਗਰੋਂ ਸਾਥੋਂ ਮੂੰਹ ਮੋੜ ਜਾਣਾ। ਫਿਰ ਇੱਕ ਦਿਨ ਮੇਰਾ ਬਾਪ ਵੀ ਚਲਾ ਗਿਆ। ਚੰਗਾ ਸੀ ਤੇ ਭਾਵੇਂ ਮਾੜਾ, ਪਰ ਜਦੋਂ ਉਸਦੀ ਖ਼ਬਰ ਸੁਣੀ ਤਾਂ ਬੜਾ ਰੋਈ। ਮਾਂ ਵੀ ਬੜਾ ਚੇਤੇ ਆਈ। ਹੁਣ ਅਕਸਰ ਹੀ ਨਵੀਂ ਮਾਂ ਤੇ ਮੇਰੇ ਵੀਰ ਵਿੱਚ ਚੱਲਦੇ ਜਾਇਦਾਦ ਕਰਕੇ ਝਗੜੇ ਦੀਆਂ ਪੈਂਦੀਆਂ ਲੰਮੀਆਂ ਤਰੀਕਾਂ 'ਤੇ ਜਾਣਾ ਪੈ ਜਾਂਦਾ ਏ। ਕਦੀ-ਕਦੀ ਸਬੱਬ ਨਾਲ ਉਸ ਵਿਹੜੇ ਦਾ ਚੱਕਰ ਵੀ ਲੱਗ ਜਾਂਦਾ, ਜਿੱਥੇ ਕਿਸੇ ਵੇਲੇ ਮੇਰੀ ਮਾਂ ਗੋਹਾ ਫੇਰਿਆ ਕਰਦੀ ਹੁੰਦੀ ਸੀ। ਅਖ਼ੀਰ ਵਿੱਚ ਦੋ ਗੱਲਾਂ ਆਖਾਂਗੀ। ਪਹਿਲੀ ਇਹ ਕਿ ਜ਼ਰੂਰੀ ਨਹੀਂ ਜ਼ਿੰਦਗੀ ਵਿਰਾਸਤ ਵਿੱਚ ਹਮੇਸ਼ਾ ਸੋਨਾ-ਚਾਂਦੀ ਤੇ ਵੱਡੀਆਂ ਜਾਇਦਾਦਾਂ ਹੀ ਦੇਵੇ। ਕਈ ਵਾਰ ਅਣਕਿਆਸੀ ਜ਼ਿੰਮੇਵਾਰੀ ਦੀਆਂ ਵੱਡੀਆਂ-ਵੱਡੀਆਂ ਪੰਡਾਂ ਵੀ ਚੁੱਕਣੀਆਂ ਪੈ ਜਾਂਦੀਆਂ ਨੇ। ਤੇ ਦੂਜਾ, ਧੀਆਂ ਵਾਸਤੇ ਮਾਂ ਦਾ ਅਖ਼ੀਰ ਤੱਕ ਕੋਲ ਹੋਣਾ ਓਨਾ ਹੀ ਜ਼ਰੂਰੀ ਏ, ਜਿੰਨਾ ਸਾਹਾਂ ਦੀ ਡੋਰ ਚੱਲਦੀ ਰੱਖਣ ਲਈ ਹਵਾ ਦਾ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਓ।